ਆਤਾ ਹਾਦੀ ਹੋ ਗਈ ਆ ਵੇਖ ਲੋ ਟਰੱਕ ਦੇ ਅੱਗੇ ਔਨ ਆਰਮੀ ਡਿਊਟੀ ਲਿਖ ਕੇ ਵੱਡੀ ਗਿਣਤੀ ਦੇ ਵਿੱਚ ਨਸ਼ਾ ਇਸ ਟਰੱਕ ਦੇ ਵਿੱਚ ਰੱਖ ਕੇ ਲਿਆ ਰਹੇ ਸਨ ਕਾਫੀ ਸਾਰੇ ਬਾਰਡਰ ਟੱਪ ਲੈਂਦੇ ਨੇ ਜਿਵੇਂ ਪੰਜਾਬ ਚ ਦਾਖਲ ਹੁੰਦੇ ਨੇ ਤਾਂ ਸਾਰਾ ਖੇਡ ਖਤਮ ਹੋ ਜਾਂਦਾ ਦਿਨਸਨ ਮੁਖਸਸ ਸਹਾ ਪੁਲਿਸ ਵੱਲੋਂ ਐਨੀ ਵੱਡੀ ਮਾਤਰਾ ਦੇ ਵਿੱਚ ਇਹਨਾਂ ਕੋਲੋਂ ਚੂਰਾ ਪੋਸਟ ਬਰਾਮਦ ਕੀਤਾ ਗਿਆ ਤਾਂ ਇਹਨਾਂ ਕੋਲੋਂ ਭੁੱਕੀ ਦੀ ਬਰਾਮਦਗੀ ਹੋਈ ਹੈ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਨੇ ਇਹਨਾਂ ਵੱਲੋਂ 4 ਖੰਡ ਤੋਂ 27 ਕੁਇੰਟਲ ਦੇ ਕਰੀਬ ਭੁੱਕੀ ਜੜੀ ਹੈ ਟਰੱਕ ਦੇ ਵਿੱਚ ਲੱਦ ਕੇ ਲਿਆਂਦੀ ਜਾ ਰਹੀ ਸੀ ਤੇ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਇਹਨਾਂ ਵੱਲੋਂ ਟਰੱਕ ਦੇ ਅੱਗੇ ਓਨ ਆਰਮੀ ਡਿਊਟੀ ਪ੍ਰਿੰਟ ਕਰਕੇ ਛਪਵਾਇਆ ਹੋਇਆ ਸੀ ਜਿਸ ਦੇ ਚਲਦਿਆਂ ਕਿਸੇ ਵੱਲੋਂ ਇਹਨਾਂ ਨੂੰ ਸ਼ਾਇਦ ਰੋਕਿਆ ਨਹੀਂ ਗਿਆ ਤੇ ਇਹ ਆਪਣੇ ਆਪ ਨੂੰ ਆਰਮੀ ਵਾਲੇ ਦੱਸ ਕੇ ਹਰ ਇੱਕ ਬਾਰਡਰ ਪਾਰ ਕਰਦੇ ਆਏ ਨੇ ਪਰ ਪੰਜਾਬ ਦੇ ਵਿੱਚ ਦਾਖਲ ਹੁੰਦਿਆਂ ਇਹਨਾਂ ਤੇ ਵੱਡੀ ਕਾਰਵਾਈ ਹੁੰਦੀ ਹੈ ਜਦ ਪੁਲਿਸ ਦੇ ਵੱਲੋਂ ਤਲਾਸ਼ੀ ਲਈ ਗਈ ਤਾਂ 27 ਕੁਇੰਟਲ ਭੁੱਕੀ ਜੜੀ ਹੈ ਇਹਨਾਂ ਕੋਲੋਂ ਬਰਾਮਦ ਹੁੰਦੀ ਹੈ ਤਾਂ ਦੋਸ਼ੀਆਂ ਨੂੰ ਹੁਣ ਗ੍ਰਫਤਾਰ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਦੇ ਖਿਲਾਫ ਚਲਾਈ ਨਵੀਨ ਦੇ ਵਿੱਚ ਅੱਜ ਮੁਕਸਫਰਾਂ ਪੁਲਿਸ ਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ ਕਿ ਸਾਡੀ ਟੀਮ ਲੈਡ ਬਾਈ ਐਸਪੀ ડી ਸਰ ਐਂਡ ਡੀਐਸਪੀ ਟੀਨ ਚਾਰਜ CIA 1 ਸਾਰੀ ਟੀਮ ਨੇ ਇਨਫੋਰਮੇਸ਼ਨ ਬੇਸਿਸ ਤੇ ਇੱਕ ਬੜਾ ਚੰਗਾ Trap ਲਾਇਆ ਇਹਦੇ ਵਿੱਚ ਸਾਡੀ ਕੋਲ ਹੀ ਇਨਫੋਰਮੇਸ਼ਨ ਸੀ ਕਿ ਕਾਫੀ ਭਾਰੀ ਮਾਤਰਾ ਦੇ ਵਿੱਚ ਜੋ ਸੋਡਾ ਪੋਸਟ ਹੈਗਾ ਉਹ Jharkhand ਤੋਂ ਚੱਲਿਆ ਤੇ ਇਹ ਮੁਕਸਦਲੀ ਮੁਕਸਰ ਪਹੁੰਚਣਾ ਹੈ ਇਹਦੇ ਰਿਗਾਰਡਿੰਗ ਪਿਛਲੀ 3 ਦਿਨਾਂ ਤੋਂ ਜੋ ਸਾਡੀ ਟੀਮਾਂ ਸੀਗੀਆਂ ਸਾਰੀ ਕੀ-ਕੀ ਬਾਤ ਸੀ ਤੇ ਅਸੀਂ ਵੇਟ ਵਿੱਚ ਸੀਗੇ ਕਿ ਇਹ ਗੱਡੀ ਕਿਵੇਂ ਸਾਨੂੰ ਟੱਕਰੂਗੀ ਤੇ ਕਿੱਥੇ ਨੂੰ ਰੋਕਿਆ ਜਾਏਗਾ ਇਹ ਪਰਸੋ ਰਾਤ ਅਲਖ ਦਾਣਾ ਮੰਡੀ ਦੇ ਵਿੱਚ ਸਾਨੂੰ ਇਨਫਾਰਮੇਸ਼ਨ ਮਿਲੀ ਸੀ ਕਿ ਇੱਥੇ ਇਹਨਾਂ ਦਾ ਪੌਂਚਨਾ ਜੋ ਹੈ ਅਸੀਂ ਐਕਸਪੈਕਟ ਕਰ ਰਹੇ ਹਾਂ ਕਿ ਕਦੇ ਵੀ ਹੋ ਸਕਦਾ ਹੈ ਸਾਡੀ ਸਾਰੀ ਟੀਮ ਨੇ ਫਿਰ ਆ ਕੇ ਇੱਕ ਰਾਤ ਲਾਇਆ ਇਹਨਾਂ ਨੂੰ ਇੱਕ ਸ਼ਕਤੀ ਕੈਂਟਰ ਮਿਲਿਆ ਜਿਹਦੇ ਤੇ ਬੜੇ ਇੰਟਰਸਟਿੰਗਲੀ ਔਨ ਆਰਮੀ ਡਿਊਟੀ ਲਿਖਿਆ ਹੋਇਆ ਸੀ ਜਦੋਂ ਇਹਨਾਂ ਨੂੰ ਪੁੱਛਿਆ ਗਿਆ ਮੁੰਡੇ ਨੂੰ ਜੋ ਟਰੱਕ ਦੇ ਵਿੱਚ ਸਿਗੇ ਗਈ ਸੀ ਕਿ ਕੀ ਸਮਾਨ ਲੈ ਕੇ ਜਾ ਰਹੇ ਹੋ ਤੇ ਕੇਂਦਰ ਦੀ ਫੌਜ ਦਾ ਰਾਸ਼ਨ ਲੈ ਕੇ ਜਾ ਰਹੇ ਕੈਂਟਰ ਨੂੰ ਖੋਲ ਕੇ ਚੈੱਕ ਕੀਤਾ ਗਿਆ ਤੇ ਇਹਦੇ ਵਿੱਚ ਜੋ ਹੈਗਾ ਸਾਨੂੰ ਕਈ ਬੋਰੀਆਂ ਜੋ ਹੈ ਡੂਡੇ ਪੋਸਟ ਦੀ ਮਿਲੀਆਂ ਉਸ ਤੋਂ ਬਾਅਦ ਇੱਕ ਪ੍ਰੋਸੈਸ ਹੈਗਾ ਇਹ ਸਾਰੇ ਡੂਡੇ ਕੋਈ ਬੋਰੀਆਂ ਨੂੰ ਉਹਦੇ ਐਵੀਡੈਂਸ ਬਣਾਉਣ ਲਈ ਉਹਦੀ ਮੈਜ਼ਰਮੈਂਟਸ ਕਰਨੀਆਂ ਸ਼ੁਰੂ ਕੀਤੀਆਂ ਗਈਆਂ ਇਨੀਸ਼ੀਅਲ ਐਸਟੀਮੇਟ ਜੋ ਸਾਡਾ ਸੀਗਾ ਦੇਖ ਕੇ ਤੁਹਾਨੂੰ ਲੱਗਦਾ ਸੀ ਕਿ 15 ਕੁੰਟਲ ਬਟ ਗ੍ਰੈਜੂਲੀ ਜਿਵੇਂ ਜਿਵੇਂ ਮੈਜ਼ਰਮੈਂਟਸ ਹੋਂਦੀ ਗਈ ਉਹਦੇ ਟੋਟਲ ਸਮਾਨ ਹੈਗਾ 27 ਕੁੰਟਲ ਤੇ ਆ ਕੇ ਖੜਾ ਹੈ ਇਦੇ ਵਿੱਚ ਹਲੇ ਅਸੀਂ ਦੋ ਬੰਦੇ ਅਰੈਸਟ ਕੀਤੇ ਨੇ ਇੱਕ ਮਨਿੰਦਰ ਸਿੰਘ ਹੈਗਾ ਤੇ ਇੱਕ ਆਕਾਸ਼ਦੀਪ ਸਿੰਘ ਹੈ 36 ਸਾਲ ਤੇ 20 ਸਾਲ ਦੇ ਹੈਗੇ ਆ ਅਗੇਨ ਇਹ ਹੈਗੇ ਆ ਡਰਾਈਵਰ ਜਿਹਦਾ ਸਮਾਨ ਸੀਗਾ ਉਹਦੇ ਪਿੱਛੇ ਸਾਡੀ ਟੀਮ ਆਲਦੀ ਬਾਹਰ ਆਈ ਤੇ ਉਹ ਬੰਦਿਆਂ ਨੂੰ ਵੀ ਜਲਦ ਜਲਦ ਫੜ ਕੇ ਅੰਦਰ ਦਿੱਤਾ ਜਾਏਗਾ ਤੇ ਉਹਦੇ ਤੋਂ ਉਹਦੀ ਜਿੰਨੀ ਪ੍ਰਾਪਰਟੀ ਹੈਗੀ ਹੈ ਉਹ ਪ੍ਰਾਪਰਟੀ ਵੀ ਨਹੀਂ ਬੰਦੀ ਸਾਰੀ ਪ੍ਰਾਪਰਟੀ ਅਸੀਂ ਅਟੈਚ ਕਰਾ ਦੇਣੀ ਉਹਦੀ ਚਾਹ ਪਾਵੇ ਉਹ ਘਰ ਉਹ भावे वो गड्डिया हो जो इकोनॉमिक प्रोसीज है इस क्राइम के वो तो न ही जाने इस तुँ अलावा अभी एक कैंटर जो है वो बरामद किया नब्बे गट्टे जो है टोटली सत्ताई क्विंटल, ये पुलिस ने बराबद हाल ही जो इन्ह की जो मुड़ली पुछगी चल रही है मुक्तसर ही आ रही मैं नेम वगैरह नहीं डिस्कोस करा कि हले ऑपरेशन है

ਦੋ ਤਿੰਨ ਨੀ ਕੀ ਵਾਧੂ ਸਟੇਟਰ ਕ੍ਰੋਸ ਕਰਦੇ ਪਹੁੰਚੇ ਹੋਣੇ ਹੀ ਘਰਕੰਡ ਤੋਂ ਸ਼ੁਰੂ ਹੋਇਆ ਸੀ ਜੋ ਸਾਰਾ ਹੈਗਾ ਤੇ ਇਹਨਾਂ ਦਾ ਜੋ ਮੋਟੇ ਸਪਰੈਂਡੀ ਹੈਗਾ ਜਿੰਨ ਜਿਹਨੂੰ ਅਸੀਂ ਵੀ ਦੇਖਿਆ ਕਿ ਔਨ ਆਰਮੀ ਡਿਊਟੀ ਕਰਕੇ ਜਿਉਂ ਨੇ ਲਿਖਿਆ ਨਾਰਮਲੀ ਅਸੀਂ ਜੋ ਹੈਗੇ ਔਨ ਆਰਮੀ ਡਿਊਟੀ ਜਿਨਾ ਗੱਡੀਆਂ ਤੇ ਲਿਖੇ ਹੁੰਦੇ ਆ ਥੋੜਾ ਜਿਹਾ ਗਰੀਸ ਕਰਦੇ बट ਸਾਡੀ ਇਨਫੋਰਮੇਸ਼ਨ बड़ी ਪੁਕਤਾ ਸੀ ਤੇ ਇਸ ਕਰਕੇ ਰੋਕਿਆ ਗਿਆ ਬਾਕੀ ਮੈਂ ਦੀ ਜੋ ਕੁਝ ਗਿਚ ਹੈਗੀ ਹੈ ਅੱਜ ਇਹਨਾਂ ਨੂੰ ਪੇਸ਼ ਕੀਤਾ ਜਾਏਗਾ ਫੋਰਮ ਦੇ ਵਿੱਚ ਵੀ ਨਤੀਜੇ ਰਿਮਾਰਕ ਲਿਖੀ ਜਾਏਗੀ ਤੇ ਬਾਕੀ ਸਾਰੀ ਡਿਟੇਲ ਦੇ ਨਾਲ ਬਚੀ ਹੋਈ ਹੈ। ਸੈਂਕਲਰ ਉਹ ਇਹਨੇ ਲਾਇਆ ਸੀ ਕਿ ਨਾ ਕਿ ਨੋਟੇਜ ਨੂੰ ਕਰਾਸ ਕਰਦੇ ਨਹੀਂ ਨਹੀਂ ਕੋਈ ਹਲੇ ਇਦਾਈ ਕੋਈ ਗਲਤੀ ਨਹੀਂ ਆਈ ਇਹਨਾਂ ਨੇ ਆਨ ਆਰਮੀ ਡਿਊਟੀ ਸਪੈਸੀਫਿਕਲੀ ਲਿਖਾਇਆ

इस तु तो बाद जो सा अगला पड़ाव हैगा अभी चला असी सारी मीटिंगा कर लगे पिंड इस अलावा तो एक असं वॉलीबॉल कॉम्पीटिशन रख रहे नैक्सट वीकेंड फ्राइडे सैटरडे संडे असी सारे जो अठाई सौ पेंड साडे है जिले के सारे पिंडों की एक एक टीम होनी है हो उसके काफ़ी चंगे असी प्राइज से एक अवेयरनैस प्रोग्राम जो है नशे के खिलाफ असं चलाना शुरू किया है तो मैं ਸਾਰੀ ਪਬਲਿਕ ਨੂੰ ਇਹ ਕਹਾਂਗਾ ਕਿ ਤੁਸੀਂ ਸਾਡੇ ਨਾਲ ਜੁੜੋ ਜਿੱਥੇ ਤੁਹਾਨੂੰ ਇਨਫੋਰਮੇਸ਼ਨ ਮਿਲਦੀ ਹੈ ਜਿੱਥੇ ਤੁਹਾਨੂੰ ਨਜ਼ਰ ਆਉਂਦਾ ਹੈ ਕਿ ਬੰਦੇ ਵੇਚ ਰਹੇ ਨੇ ਦੇਖੋ ਜੀ ਇੱਕ ਹੁੰਦੀ ਹੈ ਵੱਡੀ ਰਿਕਵਰੀ ਇੱਕ ਹੁੰਦੀ ਹੈ ਜੋ ਛੋਟੀ ਛੋਟੀ ਕੁੜੀਆਂ ਵੇਚ ਰਹੇ ਨੇ ਮੱਲਿਆਂ ਦੇ ਵਿੱਚ ਉਹ ਕਰਦੇ ਪਬਲਿਕ ਨੂੰ ਅਚਲੀ ਪਰੇਸ਼ਾਨ ਤੇ ਉਹਦੀ ਜਿਹਦੇ ਕੋਈ ਵੀ ਇਨਫੋਰਮੇਸ਼ਨ ਆਏਗੀ ਜੀ ਵੀ ਆਰ ਓਪਨ ਐਂਡ ਵੀ ਆਰ ਵੈਰੀ ਰਿਸਪੌਂਸਿਵ ਨਾਊ ਇਹ ਦੇ ਰਿ ਸਪੈਸੀਫਿਕਲੀ ਹੁਣ ਸਾਡੀ ਮੁਹਿੰਮ ਜੋ ਹੈ ਨਸ਼ੇ ਦੇ ਖਿਲਾਫ ਚੱਲ ਰਹੀ ਹੈ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਹੈਗੀ ਤੁਸੀਂ ਸਾਡੇ ਕੋਲ ਜਾਓ जड़े है क्रिमिनल स्मगलिंग कर रहे हैं तो साइ चेतावनी कि जी तुम तो पढ़ के भी अंदर देंगे तो प्रॉपर्टियां भी अटैच करा हूँ रिसेंटली इन दास्ट वन मंथ सात केसिज है अभी प्रॉपर्टी अटैच करके कॉम्पीटेंट अथॉरिटी में भेजते हैं जब साइ कंट्रीब्यूशन आते जाते हैं अभी सारे शेयर भी करा तो मैं यही गल कर करना चाह रहा बार बार कि थोड़ी अटैच होनी घर अटैच होने गटैच होनी कुछ नहीं छड़े जाऊगा ਇਸ ਕਰਕੇ ਜੋ ਇਹ ਨਸ਼ੇ ਵਾਲੇ ਜੋ ਕਮ ਹੈਗੇ ਇਹਨੂੰ ਕਾਈਂਡਲੀ ਛੱਡਿਆ ਜਾਏ ਤੇ ਤੁਸੀਂ ਸਾਫ਼ ਉੱਥਰੇ ਕੰਮ ਕਰੋਗੇ ਬਿਲਕੁਲ ਚਿੱਟੇ ਦੀ ਵੀ ਰਿਕਵਰੀ ਹੋਏਗੀ ਜੇ ਸਾਰੇ ਡਰਗਸ ਦੇ ਅਸੀਂ ਮਗਰ ਲੱਗੇ ਜਿਹਨੇ ਵੱਡੇ ਸਮਗਲੇ ਜੈਗੇ ਉਹ ਪਜਾਦੂ ਕੀ ਮਗਰ ਦੂਰ ਨਹੀਂ ਕਰਨੀ ਜਿਹੜੇ ਪੋਸਟ ਜਿਹੜੇ ਅੰਦਰ ਪਰ ਅਜੇ ਤੱਕ ਉਹ ਅਜੇ ਗੁਣਿਤ ਦੇ ਵੀ ਉਹ ਵੀ ਹੋਏਗੀ ਆਪਰੇਸ਼ਨ ਸਾਰੇ ਦਿਨ ਇਨਫੋਰਮੇਸ਼ਨ ਡਿਵੈਲਪ ਹੋ ਰਹੀ ਤੇ ਪਿਛਲੇ ਹਫਤੇ ਦੇ ਵਿੱਚ ਅਸੀਂ 100 ਗ੍ਰਾਮ ਹੈਰੋਇਨ ਦੇ ਦੋ ਤਿੰਨ ਪੱਤੇ ਵੀ ਲੁੱਟੇ तो इतने जो अपनी स्मगलिंग हैगी नज़र आ रहा है कि हम ज्यादा फार्मास्यूट वाली साइड जा रही है तो फार्मास्यूटल स्पैशल जो है, है एक चैकिंग ऑफ तो मेडिकल शॉप जो है, है जो कि गोलियां गोलियां बेचने का काम कर रहे हैं अभी अगली मुहिम देख ला